ਜਾਂਦੇ ਆ ਤੇ ਦੋ ਬੰਦੇ ਜਾ ਸਕਦੇ।
ਹਾਂ, ਫਿਰ ਜਾਣ ਦਿਓ ਨਾ।
ਦੋ ਬੰਦੇ ਆ ਜਾਓ ਜਿਹੜੇ ਮਰਜ਼ੀ ਸਾਡੇ ਨਾਲ।
ਨਹੀਂ ਨਹੀਂ, ਐਦਾਂ ਥੋੜਾ ਜਾਵਾਂਗੇ, ਸਾਰੇ ਨਾਲ ਹੀ ਜਾਵਾਂਗੇ।
ਸਾਰੇ ਨਹੀਂ ਜਾਓਗੇ।
ਚਲੋ ਕੋਈ ਗੱਲ ਨਹੀਂ, ਤੁਸੀਂ ਜੋ ਕੁੱਟਮਾਰ ਕਰਨੀ ਹੈ।
ਨਹੀਂ, ਨਹੀਂ, ਅਸੀਂ ਕਿਉਂ
ਦੇਖੋ ਜੀ, ਮੁੱਖ ਮੰਤਰੀ ਭੇਜਤੇ ਆਪਣੇ ਬੰਦੇ।
ਉਹਦੇ ਨਹੀਂ ਹੈ ਇੱਧਰ।
ਆਹੋ, ਉਹਦੇ ਹੋਣ ਤੇ ਕਿਸੇ ਦੇ ਹੋਣ, ਭੇਜਤੇ ਜੀ ਇਹਨਾਂ ਨੇ ਆਪਣੇ।
5 ਨੰਬਰ।
ਆ ਪੰਜਾਬ ਪੁਲਿਸ ਦਾ ਪਹਿਲਾਂ ਪੀਪੀ ਕਹਿੰਦੇ ਸੀ, ਪੀਪੀ। ਦੇਖੋ, ਜੇ ਤੁਸੀਂ ਮੈਨੂੰ ਮਿਸਹੈਂਡਲ ਕਰੋਗੇ, ਮਹਿੰਗਾ ਪੈ ਜਾਊਗਾ।
ਕੋਈ ਗੱਲ ਨਹੀਂ, ਪਹਿਲਾਂ ਤਾਂ ਮਹਿੰਗਾ ਪੈ ਜਾਂਦਾ।
ਚੱਲ ਠੀਕ ਹੈ, ਮਾਰ ਕੇ ਦਿਖਾ ਫਿਰ ਲੈ।
ਮਾਰਨਾ ਕਿਉਂ?
ਮਾਰਨਾ ਕਿਉਂ?
ਅਸੀਂ ਮਾਰ ਰਹੇ ਹਾਂ ਤੁਹਾਨੂੰ?
ਹੋਰ?
ਸ਼ਾਂਤੀਪੂਰਵਕ।
ਫਿਜ਼ੀਕਲ ਅਸੌਲਟ ਕਰ ਰਹੇ ਹੋ ਤੁਸੀਂ।
रिक्वेस्ट कर रहे हैं आपसे।
ਆ ਦੇਖੋ ਜੀ, ਫਿਜ਼ੀਕਲ ਅਸੌਲਟ ਕਰ ਰਹੇ ਹੈ ਕਿ ਅਸੀਂ ਅੰਮ੍ਰਿਤਸਰ ਨੂੰ ਕਹਿ ਰਹੇ ਹਾਂ ਕਿ ਪਵਿੱਤਰ ਨਗਰੀ ਦਾ ਸਟੇਟਸ ਦਿਓ। ਇਹ ਸਾਰੇ ਪਿੱਛੇ ਪੈ ਗਏ ਨੇ, ਸ਼ਰਾਬ ਲੌਬੀ ਦੇ ਇਹ ਪੁਜਾਰੀ ਨੇ, ਉਹਨਾਂ ਦੇ ਉੱਤੇ ਇਸ਼ਾਰਿਆਂ ਤੇ ਚੱਲਦੇ ਨੇ।
ਉਧਰ, ਉਧਰ, ਉਧਰ।
ਇਹ
ਸਿੰਘ ਰਾਜੂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਸੀ ਤੇ ਹੁਣ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ।
ਪੰਜਾਬ ਦੇ ਵਿੱਚ
ਤਾਂ ਤਸਵੀਰਾਂ ਤੁਸੀਂ ਦੇਖਦੇ ਹੋ, ਮੁੱਖ ਮੰਤਰੀ ਭਗਵੰਤ ਮਾਨ ਦੇ ਵਿਰੁੱਧ ਕਿਸ ਤਰ੍ਹਾਂ ਦਾ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਸੀ BJP ਦੇ ਆਗੂ ਜਗਮੋਹਨ ਸਿੰਘ ਰਾਜੂ ਵੱਲੋਂ। ਤਾਂ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਦੇ ਕੁਝ ਹੀ ਦੂਰੀ ਤੋਂ ਪਹਿਲਾਂ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਸੀਗਾ, ਤਾਂ ਪੁਲਿਸ ਮੁਲਾਜ਼ਮਾਂ ਵੱਲੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਹ ਨਹੀਂ ਹਟੇ। ਤਾਂ ਤੁਸੀਂ ਦੇਖ ਸਕਦੇ ਹੋ, ਹੁਣ ਚੰਡੀਗੜ੍ਹ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਜਾ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਕਿ
ਅਰੈਸਟ किया गया। ਸਜ਼ਾ ਮਿਲ ਗਈ ਹੈ। ਪੰਜਾਬ ਦੇ ਲਈ, ਪੰਜਾਬੀਆਂ ਦੇ ਲਈ, ਗੁਰੂ ਗੋਬਿੰਦ ਸਿੰਘ ਦੇ ਲਈ, ਗੁਰੂ ਤੇਗ ਬਹਾਦਰ ਦੇ ਲਈ, ਅੰਮ੍ਰਿਤਸਰ ਦੇ ਲਈ ਲੜਨ ਦੇ ਲਈ ਸਾਨੂੰ ਕੁੱਟਮਾਰ ਹੋ ਰਹੀ ਹੈ, ਸਾਨੂੰ ਅਰੈਸਟ ਹੋ ਰਿਹਾ ਹੈ। ਇਹ ਪੰਜਾਬ ਬਣ ਗਿਆ ਹੈ। ਇਹ ਆਪਣੀ ਹੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਜਿਹੜਾ 200 ਮੀਟਰ ਦੂਰ ਬੈਠ ਕੇ ਦੂਰਬੀਨ ਉਹਨਾਂ ਦੀ ਪੁਲਿਸ ਵਾਲੇ ਦਿੱਤੀ ਹੈ।
ਚਲੋ, ਚਲੋ, ਚਲੋ।
ਉੱਥੇ ਉਹ
ਅੱਗੇ ਕਰ ਦਿਓ ਯਾਰ, ਕੱਢ ਦਿਓ ਦੋ ਜਣੇ ਵਿੱਚ।
ਕਰੋ ਜੀ, ਕਰੋ।
ਚੱਲ ਬਈ ਡਰਾਈਵਰ ਸਾਹਿਬ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ BJP ਆਗੂਆਂ ਨੂੰ ਜਿਹੜਾ ਹੈ ਡਿਟੇਨ ਕਰਕੇ ਬੱਸ ਦੇ ਵਿੱਚ ਬਿਠਾਇਆ ਜਾ ਰਿਹਾ ਹੈ, ਤਾਂ ਇੱਥੋਂ ਲਿਜਾਇਆ ਜਾ ਰਿਹਾ। ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ। ਰੇਹੜੇ ਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਦੀ ਤਸਵੀਰ ਜਿਹੜੀ ਹੈ ਉਹ ਲਗਾਈ ਗਈ ਸੀ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਮੁੱਖ ਮੰਤਰੀ ਭਗਵੰਤ ਮਾਨ ਦੀ ਤਸਵੀਰ ਰੇਹੜੇ ਦੇ ਉੱਤੇ ਲਗਾ ਕੇ ਜਿਹੜਾ ਹੈ ਲੈ ਕੇ ਜਾ ਰਹੇ ਸੀ, ਪ੍ਰੋਟੈਸਟ ਕੀਤਾ ਜਾ ਰਿਹਾ ਸੀਗਾ। ਤਾਂ ਸ਼ਰਾਬਬੰਦੀ ਨੂੰ ਲੈ ਕੇ ਜਿਹੜਾ ਹੈ ਪ੍ਰੋਟੈਸਟ ਕੀਤਾ ਜਾ ਸੀਗਾ, ਧਾਰਮਿਕ ਥਾਵਾਂ ਤੇ ਉੱਤੇ ਪ੍ਰੋਟੈਸਟ ਕੀਤਾ ਜਾ ਰਿਹਾ ਸੀਗਾ। ਤਸਵੀਰਾਂ ਦੇਖ ਸਕਦੇ ਹੋ ਤੇ BJP ਆਗੂਆਂ ਦੇ ਜਿਹੜੇ ਸਮਰਥਕ ਸੀਗੇ, ਉਹ ਹਾਲਾਂਕਿ ਪਿੱਛੇ ਖੜੇ ਨੇ, ਪਰ 10-12 ਬੰਦੇ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੱਸ ਦੇ ਵਿੱਚ ਲਿਜਾਇਆ ਜਾ ਰਿਹਾ।
ਜਿਹੜੇ ਦੋ ਚਾਰ ਵਰਕਰ ਉਹਨਾਂ ਦੇ ਨਾਲ ਆਏ
ਸਰ, ਇਹ BJP ਦੇ ਆਗੂਆਂ ਨੂੰ ਡਿਟੇਨ ਕੀਤਾ ਹੈ, ਪਰ ਇਹ ਕਹਿ ਰਹੇ ਸਾਡੇ ਨਾਲ ਕੁੱਟਮਾਰ ਕੀਤੀ ਹੈ।
ਕੋਈ ਤੁਹਾਡੇ ਸਾਹਮਣੇ ਹੈ ਕਿਸੇ ਨੂੰ ਕੁੱਟਮਾਰ ਕੀਤੀ ਆਪਾਂ?
ਇਹ ਤਾਂ ਪੁਲਿਸ ਦੇ ਇਲਜ਼ਾਮ ਲਾ ਰਹੇ ਸੀ ਕਿ ਸਾਨੂੰ ਕੁੱਟਮਾਰ ਕੀਤੀ ਜਾ ਰਹੀ ਹੈ। ਆਦਤ ਹੁੰਦੀ ਹੈ, ਠੀਕ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ BJP ਆਗੂ ਨੇ ਇਲਜ਼ਾਮ ਲਾਇਆ ਸੀ ਪੁਲਿਸ ਤੇ ਕੁੱਟਮਾਰ ਕੀਤੀ ਜਾ ਰਹੀ ਹੈ ਫਿਲਹਾਲ, ਪਰ ਕਿਸੇ ਤਰ੍ਹਾਂ ਦੀ ਵੀ ਹੱਥੋਂ ਪਾਈ ਨਹੀਂ।